ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਖਾਸ ਕਰਕੇ ਮੇਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਆਪਣੇ ਪਿੰਡਾਂ ਦੇ ਵਿੱਚ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਆਪਾਂ ਸਾਰਿਆਂ ਨੂੰ ਪਤਾ, ਜਿਹੜਾ ਤੀਆਂ ਦਾ ਤਿਉਹਾਰ ਹੈ ਨਾ, ਸਾਰੇ ਕਿਤੇ ਮਨਾਇਆ ਜਾ ਰਿਹਾ। ਜਿਵੇਂ ਬਾਈ ਪਹਿਲਾਂ ਪੁਰਾਣੇ ਸਮੇਂ ਤੋਂ ਤਿਉਹਾਰ ਮਨਾਇਆ ਜਾਂਦਾ ਹਨਾ, ਜਿਵੇਂ ਆਪਣੇ ਪਹਿਲਾਂ ਲੋਕ ਸਾਰੇ ਇਕੱਠੇ ਹੁੰਦੇ ਸੀ ਪਿੰਡਾਂ ਦੇ ਵਿੱਚ ਹਨਾ, ਵਿਆਹ ਵੇਲੇ, ਵਿਆਹ ਤੋਂ ਬਾਅਦ ਜਿਹੜੀਆਂ ਭੈਣਾਂ ਆਉਂਦੀਆਂ ਸੀ ਤੀਆਂ ਦੇ ਤਿਉਹਾਰ ਵੇਲੇ, ਕਿਉਂਕਿ ਸਾਲ ਦੇ ਵਿੱਚ ਇੱਕ ਵਾਰ ਆਉਂਦਾ ਤਿਉਹਾਰ ਇਹ, ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ। ਜਿਵੇਂ ਹੁਣ ਅਲੱਗ-ਅਲੱਗ ਕੋਈ ਦਿਨ ਰੱਖ ਲੈਂਦਾ ਵੀ ਕਿਹੜੇ ਦਿਨ ਮਨਾਉਣਾ, ਅਲੱਗ-ਅਲੱਗ ਹੋ ਗਏ ਹਨਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਾਂ ਪਿਛਲੇ ਸਮੇਂ ਦੇ ਵਿੱਚ ਝਾਤੀ ਮਾਰੀਏ, ਅੱਜ ਤੋਂ ਤਕਰੀਬਨ 20 ਕੁ ਸਾਲ ਪਹਿਲਾਂ ਆਪਾਂ ਸਾਰਿਆਂ ਨੇ ਇਹ ਚੀਜ਼ਾਂ ਦੇਖੀਆਂ ਹੋਈਆਂ ਨੇ। ਇਕੱਠੇ ਹੋ ਕੇ ਬੈਠਦੇ ਸੀ ਬਾਈ ਸਾਰੇ ਇੱਕ ਪਰਿਵਾਰ ਦੇ ਵਿੱਚ, ਇੱਕੋ ਕੋਈ ਨਿੰਮ ਦਾ ਦਰਖਤ ਹੁੰਦਾ ਸੀ, ਕੋਈ ਵੀ ਦਰਖਤ ਜਿਹਦੀ ਛਾਂ ਥੱਲੇ ਬੈਠਦੇ ਸੀ, ਕਿਉਂਕਿ ਨਾ ਤਾਂ ਪਹਿਲਾਂ ਕੋਈ ਏਦਾਂ ਆਪਣੇ ਪੱਖੇ ਵਗੈਰਾ ਦਾ ਸਾਧਨ ਸੀ, ਲਾਈਟ ਦਾ ਇੰਨਾ ਸਾਧਨ ਨਹੀਂ ਸੀ ਹੁੰਦਾ। ਹੁਣ ਹੌਲੀ ਹੌਲੀ ਚੇਂਜ ਹੁੰਦਾ ਜਾ ਰਿਹਾ ਬਈ, ਜਿਵੇਂ ਸਾਰੀਆਂ ਇਕੱਠੀਆਂ ਕੁੜੀਆਂ ਹੋ ਕੇ ਆਪਣਾ ਦਾਜ ਦਾ ਤੇ ਸਮਾਨ ਤਿਆਰ ਕਰਦੇ ਸੀ ਵਿਆਹ ਦਾ, ਜਿਹੜਾ ਵੀ ਹੁੰਦਾ ਸੀ। ਚਲੋ ਜਿਹੜੇ ਰੀਤੀ ਰਿਵਾਜ ਆਪਣੇ ਪਹਿਲਾਂ ਤੋਂ ਚੱਲਦੇ ਆਏ ਨੇ ਮੁੱਢ ਕਦੀਮੋਂ। ਜਿਵੇਂ ਹੁਣ ਬਾਈ ਤੀਆਂ ਦਾ ਤਿਉਹਾਰ ਬਿਲਕੁਲ ਪਹਿਲਾਂ ਬੰਦ ਹੋ ਗਿਆ ਸੀ, ਹੁਣ ਦੁਬਾਰੇ ਫੇਰ ਮਨਾਉਣ ਲੱਗ ਗਏ ਤੀਆਂ ਦਾ ਤਿਉਹਾਰ। ਇਹਨੂੰ ਇੱਕ ਨਵੀਂ ਰੂਪਰੇਖਾ ਦਿੱਤੀ। ਸੋ ਬੇਨਤੀ ਹੈ ਬਾਈ ਬਣ ਕੇ, ਖਾਸ ਕਰਕੇ ਮੇਰੇ ਵੀਰਾਂ ਨੂੰ ਬਾਈ, ਇੱਕ ਦਿਨ ਨਾਲ ਕੋਈ ਬਾਹਲਾ ਆਪਣੇ ਕੰਮ ਦਾ ਤਾਂ ਹੁੰਦਾ ਨਹੀਂ ਵੀ ਕੰਮ ਆਪਣਾ ਰਹਿ ਜਾਊਗਾ ਹਨਾ, ਕਿਉਂਕਿ ਇੱਥੇ ਕਿਸੇ ਦਾ ਕੰਮ ਨਹੀਂ ਰਹਿੰਦਾ। ਇੱਕ ਦਿਨ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਭਰਾ ਬਣ ਕੇ ਬੇਨਤੀ ਹੈ, ਮੇਰੀਆਂ ਭੈਣਾਂ ਨੂੰ ਜ਼ਰੂਰ ਭੇਜੋ ਜਿੱਥੇ ਜਿੱਥੇ, ਜਿਹੜੇ ਪਿੰਡਾਂ ਦੇ ਵਿੱਚ, ਜਿਹੜੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਕਿਉਂਕਿ ਬਾਈ ਬੰਦਾ ਤਾਂ ਫੇਰ ਵੀ ਇਕੱਠਾ ਹੋ ਜਾਂਦਾ, ਆਪਾਂ ਬਾਹਰ ਅੰਦਰ ਤਾਂ ਘੁੰਮਣ ਵਗ ਜਾਂਦੇ ਆ, ਵਿਆਹਾਂ ਸ਼ਾਦੀਆਂ 'ਚ ਇਕੱਠੇ ਹੋ ਜਾਂਦੇ ਆ, ਤੇ ਇਹ ਵਿਚਾਰੀਆਂ ਮਸਾਂ ਮਿਲਦੀਆਂ ਨੇ। ਮੇਰੀ ਭੈਣ ਦੇ ਵਿਆਹ ਹੋਏ ਨੂੰ ਬਾਈ ਤਕਰੀਬਨ 15 ਸਾਲ ਹੋ ਗਏ। ਉਹ ਦੱਸਦੀ ਜਦੋਂ ਗੱਲਾਂ ਕਰਦੀ ਸੀ, ਉਹਦੀਆਂ ਸਹੇਲੀਆਂ ਮਿਲੀਆਂ, ਕਹਿੰਦੀ ਅਸੀਂ 15 ਸਾਲਾਂ ਬਾਅਦ ਅਸੀਂ ਅੱਜ ਮਿਲੇ ਹਾਂ। ਸੋ ਖੁਸ਼ੀ ਹੁੰਦੀ ਆ ਬਾਈ ਜਦੋਂ ਮਿਲਦਾ ਹਨਾ ਆਪਸ ਦੇ ਵਿੱਚ ਕੋਈ ਭੈਣ ਭਰਾ ਮਿਲਦਾ। ਕੋਈ ਬਾਹਲੀ ਵੱਡੀ ਗੱਲ ਤਾਂ ਹੁੰਦੀ ਨਹੀਂ ਬਾਈ, ਇੱਕ ਦਿਨ ਨਾਲ ਕਿੱਡੀ ਕੁ ਵੱਡੀ ਗੱਲ ਹੁੰਦੀ ਆ, ਸਵੇਰੇ ਆਓ ਤੇ ਸ਼ਾਮ ਨੂੰ ਚਾਹੇ ਮੁੜ ਜਾਓ, ਆਪਦਾ ਵਾਪਸ ਘਰਾਂ ਨੂੰ ਵਗ ਜਾਓ। ਸੋ ਬੇਨਤੀ ਆ ਬਾਈ ਬਣ ਕੇ ਮੇਰੇ ਵੀਰਾਂ ਨੂੰ ਵੀ, ਵੀ ਉਹਨਾਂ ਦੇ ਘਰ ਵਾਲੀਆਂ ਨੂੰ, ਮੇਰੀਆਂ ਭੈਣਾਂ ਨੂੰ ਜ਼ਰੂਰ ਭੇਜੋ ਤੀਆਂ ਦੇ ਤਿਉਹਾਰ ਦੇ ਉੱਪਰ। ਇੱਕ ਦਿਨ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਸਹੇਲੀਆਂ ਬਾਈ ਦੁੱਖ ਸੁੱਖ ਸਾਂਝਾ ਕਰ ਲੈਂਦੀਆਂ, ਇਕੱਠੀਆਂ ਹੋ ਜਾਂਦੀਆਂ ਇਹਦੇ ਨਾਲ, ਹੋਰ ਤਾਂ ਇਹਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਦੇਖਣ ਨੂੰ ਹਨਾ। ਸੋ ਇਹੀ ਬੇਨਤੀ ਕਰਦਾ, ਜਿੱਥੇ ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਭਰਾ ਬਣ ਕੇ ਸਾਰੇ ਆਪਣੇ ਘਰ ਵਾਲੀਆਂ ਨੂੰ ਜ਼ਰੂਰ ਭੇਜੋ। ਧੰਨਵਾਦ ਜੀ।